ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਜੀ ਇੱਕ ਵਾਰੀ ਫਿਰ ਤੋਂ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ। ਲਓ ਜੀ, ਨਵੇਂ ਨਵੇਂ ਸੂਟ ਆ ਜਿਹੜੇ ਜਿਵੇਂ ਆਪਣੇ ਕੋਲੇ ਵਰਕ ਹੋ ਕੇ ਆ ਰਹੇ ਨੇ, ਸਟਿਚਿੰਗ ਹੋ ਕੇ ਆ ਰਹੇ, ਨਾਲ ਦੀ ਨਾਲ ਵੀਡੀਓ ਤੁਹਾਡੇ ਨਾਲ ਆਪਾਂ ਕਰ ਰਹੇ ਹਾਂ ਸ਼ੇਅਰ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਨਿਊ ਆਏ ਹੋ ਤਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਅੱਗੇ ਆਪਣੇ ਫਰੈਂਡ ਸਰਕਲ ਵਿੱਚ ਵੀ ਆਪਣੀ ਵੀਡੀਓ ਜ਼ਰੂਰ ਨੂੰ ਭੇਜਿਆ ਕਰੋ, ਤਾਂ ਜੋ ਉਹ ਵੀ ਆਪਣੇ ਨਾਲ ਜੁੜ ਕੇ ਇਸ ਤਰ੍ਹਾਂ ਦੇ ਆਪਣੇ ਸੋਹਣੇ ਸੋਹਣੇ ਸੂਟ ਆ ਜਿਹੜੇ ਰੈਡੀ ਕਰਵਾ ਸਕਣ। ਤੇ ਲਓ ਜੀ, ਅੱਜ ਦਾ ਆਪਾਂ ਟੋਪ ਕਲਾਸ ਸੂਟ ਜਿਹੜਾ ਆਪਣਾ ਕੀ ਕ੍ਰਸ਼ ਦੇ ਉੱਪਰ ਆਪਾਂ ਰੈਡੀ ਕਰਵਾਇਆ। ਲਓ ਜੀ, ਪਲੇਨ ਸਟੱਫ ਜਿਹੜਾ ਕ੍ਰਸ਼ ਦਾ ਆਪਾਂ ਇੱਥੇ ਸੂਟ ਲਿਆ ਤੇ ਉਹਨੂੰ ਆਪਾਂ ਦੇਖੋ ਨੀਡਲ ਵਰਕ ਦੇ ਨਾਲ ਬਹੁਤ ਹੀ ਸੋਹਣਾ ਜਿਹੜਾ ਵਰਕ ਕੀਤਾ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਸੂਟ ਸਟਿਚਿੰਗ ਆਪਣਾ ਹਜੇ ਹੋ ਰਿਹਾ ਤੇ ਵਰਕ ਜਿਹੜਾ ਹੋ ਚੁੱਕਿਆ। ਤੇ ਲਓ ਜੀ, ਇਹ ਸੂਟ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਵੀ ਨੀਡਲ ਵਰਕ ਦਾ ਜਿਹੜਾ ਇਸ ਤਰ੍ਹਾਂ ਦਾ ਡਿਜ਼ਾਈਨ ਕੋਈ ਲੈ ਕੇ ਆਓ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸ਼ਰਟ ਦਿਖਾਵਾਂਗੇ ਵੀ ਆਪਣੀ ਸ਼ਰਟ ਹੈ ਜਿਹੜੀ ਕਿਸ ਤਰ੍ਹਾਂ ਬਣ ਕੇ ਜਿਹੜੀ ਤਿਆਰ ਹੋਈ ਹੈ। ਠੀਕ ਹੈ ਜੀ, ਫਿਰ ਕਰਾਂਗੇ ਇਹਦੀ ਬਾਟਮ ਦੀ ਗੱਲ। ਤੇ ਤੁਸੀਂ ਜੇ ਤੁਹਾਨੂੰ ਇਹ ਸੂਟ ਪਸੰਦ ਹੋਇਆ ਤਾਂ ਜਿਹੜਾ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੂਟ ਦੀ ਜਿਹੜੀ ਬੁਕਿੰਗ ਆਪਣੇ ਦੀ ਕਰ ਦਿਓ, ਤੇ ਤਾਂ ਜੋ ਸੂਟ, ਕਿਉਂਕਿ ਸੂਟ ਤੇ ਤੁਹਾਨੂੰ ਆਪਾਂ ਜਿਵੇਂ ਦੱਸਿਆ ਹੀ ਹੈ ਵੀ ਸੂਟ ਤੇ ਤਕਰੀਬਨ ਆਪਾਂ ਨੂੰ ਪੰਦਰਾਂ ਤੋਂ ਵੀਹ ਦਿਨ ਜਿਹੜੇ ਸੂਟ ਰੈਡੀ ਹੋਣ ਤੇ ਲੱਗਦੇ ਆ। ਬਾਕੀ ਵਰਕ ਤੇ ਡਿਪੈਂਡ ਹੁੰਦਾ ਵੀ ਵਰਕ ਜਿਹੜਾ ਆਪਣਾ ਕਿੰਨਾ ਕੁ ਜ਼ਿਆਦਾ ਹੈਵੀ ਹੈ। ਤੇ ਲਓ ਜੀ, ਇਹ ਆਪਣਾ ਸਭ ਤੋਂ ਪਹਿਲਾਂ ਚੈੱਕ ਕਰੋ ਸ਼ਰਟ, ਜਿਹਦੀ ਕਿ ਪੂਰੀ ਫਰੰਟ ਆਪਾਂ ਇਸ ਤਰ੍ਹਾਂ ਰੈਡੀ ਕੀਤੀ ਹੈ। ਤੇ ਲਓ ਜੀ, ਫਰੰਟ ਨੂੰ ਆਪਾਂ ਚੰਗੀ ਤਰ੍ਹਾਂ ਵਿਛਾ ਕੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਇਹਦਾ ਪ੍ਰੋਪਰ ਡਿਜ਼ਾਈਨ ਸੂਟ ਦਾ ਵੀ ਕਿਸ ਤਰ੍ਹਾਂ ਆਪਣਾ ਸੂਟ ਇਹ ਵਰਕ ਹੋ। ਤੇ ਲਓ ਜੀ, ਸੂਟ ਜਿਹੜਾ ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇਹਦੇ ਫਰੰਟ ਦੀ। ਫਰੰਟ ਤੇ ਆਪਾਂ ਦੇਖੋ ਇਸ ਤਰ੍ਹਾਂ ਜਿਹੜੇ ਇਹਦੇ ਫਲਾਵਰ ਦਿੱਤੇ ਨੇ, ਪੂਰੀ ਫਰੰਟ ਉੱਪਰ ਜਿਹੜੇ ਇਸ ਤਰ੍ਹਾਂ ਦੇ ਫਲਾਵਰ ਆਏ ਨੇ। ਤੇ ਲਓ ਜੀ, ਮਲਟੀ ਸ਼ੇਡ ਦਾ ਇਹਤੇ ਆਪਾਂ ਕੰਮ ਕੀਤਾ, ਤਾਂ ਜੋ ਦੁਪੱਟਾ ਤੁਹਾਡੀ ਚੁਆਇਸ ਹੈ, ਤੁਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਇਹਨੂੰ ਡਾਈ ਕਰ ਸਕਦੇ ਹੋ। ਤੇ ਸੇਮ ਵਰਕ ਆ ਜਿਹੜਾ ਆਪਾਂ ਇਹ ਬਾਜੂ ਵਰਕ ਤੇ ਦਿੱਤਾ। ਤੇ ਲਓ ਜੀ, ਇਸ ਤਰ੍ਹਾਂ ਦੀ ਆਪਾਂ ਇਹਨੂੰ ਲੈਸ ਲਗਾਈ ਹੈ। ਬਾਕੀ ਬਾਜੂ ਤੇ ਵਰਕ ਆ ਜਿਹੜਾ ਤੁਸੀਂ ਨੇੜ ਤੋਂ ਦੇਖ ਸਕਦੇ ਹੋ। ਬਹੁਤ ਪਿਆਰਾ ਸੂਟ ਆ ਜਿਹੜਾ ਬਣ ਕੇ ਤਿਆਰ ਹੋਇਆ। ਠੀਕ ਹੈ ਜੀ, ਦੋਨੇ ਬਾਜੂ ਇਸ ਤਰ੍ਹਾਂ ਹੀ ਆਪਾਂ ਜਿਹੜੀਆਂ ਰੈਡੀ ਕੀਤੀਆਂ ਨੇ। ਤੇ ਬਾਕੀ ਹਾਂਜੀ, ਜਿਹੜਾ ਸੂਟ ਦੇਖੋ ਤੁਸੀਂ ਬਾਜੂ ਤੇ ਵਰਕ ਹੋਇਆ ਤੇ ਹੁਣ ਆਪਾਂ ਇਹਦੀ ਗੱਲ ਕਰਾਂਗੇ ਦੇਖੋ ਘੇਰੇ ਦੀ। ਤੇ ਘੇਰਾ ਵਰਕ ਹੈ ਜਿਹੜਾ ਆਪਾਂ ਇਸ ਤਰ੍ਹਾਂ ਇਹਨੂੰ ਆਪਾਂ ਘੇਰੇ ਤੇ ਵਰਕ ਕਰਵਾ ਕੇ ਜਿਹੜਾ ਇਹਨੂੰ ਆਪਾਂ ਰੈਡੀ ਕੀਤਾ। ਬਹੁਤ ਹੀ ਸ਼ਾਨਦਾਰ ਜਿਹਾ ਫੈਬਰਿਕ ਹੈ। ਲਓ ਜੀ, ਆਪਣੇ ਕੋਲੇ ਜਿਹੜਾ ਬਹੁਤ ਜਿਹੜਾ ਸੈਂਡੀ ਸਿਲਕ ਆ ਹਨਾ ਤੇ ਮਖਮਲੀ ਸਿਲਕ ਆ, ਉਹ ਆਪਣੇ ਕੋਲੇ ਟੋਟਲੀ ਸੂਟ ਆ ਬਹੁਤ ਕਲਰਾਂ ਚ ਆ ਚੁੱਕੇ ਆ। ਤੁਸੀਂ ਨਾਲ ਦੀ ਨਾਲ, ਕਿਉਂਕਿ ਕੱਲ੍ਹ ਨੂੰ ਜਿਹੜੀ ਵੀਡੀਓ ਆਪਣੀ ਉਹਨਾਂ ਪਲੇਨ ਸੂਟਾਂ ਦੀ ਆਊਗੀ, ਉਹ ਤੇ ਤੁਸੀਂ ਜੇ ਬੁਕਿੰਗ ਕਰਨੀ ਹੋਈ ਆਪਣੇ ਕਲਰ ਹਨਾ ਪਸੰਦ ਕਰਕੇ ਕਰ ਸਕਦੇ ਹੋ। ਉਹਦੀ ਵੀਡੀਓ ਆਪਣੀ ਕੱਲ੍ਹ ਆਊਗੀ ਪਲੇਨ ਸੂਟਾਂ ਦੀ। ਤੇ ਲਓ ਜੀ, ਵਰਕ ਹੈ ਜਿਹੜੇ ਚੈੱਕ ਕਰ ਲਓ, ਕਿਉਂਕਿ ਅੱਜ ਤਕਰੀਬਨ ਆਪਾਂ ਤਿੰਨ ਚਾਰ ਸੂਟ ਆਪਣੇ ਰੈਡੀ ਹੋ ਕੇ ਆਏ ਸੀ।
ਤੇ ਇਹਨਾਂ ਦੀ ਆਪਾਂ ਸਾਰਿਆਂ ਦੀ ਵੀਡੀਓ ਤੁਹਾਡੇ ਨਾਲ ਦੇਖੋ ਸ਼ੇਅਰ ਕੀਤੀ, ਕਿਉਂਕਿ ਵਰਕ ਇੰਨੇ ਕੁ ਜ਼ਿਆਦਾ ਸੋਹਣੇ ਹੋਏ ਸੀ। ਤੇ ਲਓ ਜੀ, ਨਾਲ ਦੀ ਨਾਲ ਇਹਨਾਂ ਦੀ ਬੁਕਿੰਗ ਬਹੁਤ ਜ਼ਿਆਦਾ, ਤੇ ਇਸ ਲਈ ਤੁਸੀਂ ਵੀ ਆਪਣੀ ਜਿਹੜੀ ਇਸ ਤਰ੍ਹਾਂ ਦੇ ਸੂਟ ਡੀਐਮ ਕਰਨ ਵਾਸਤੇ ਆਪਣੇ ਦਿੱਤੇ ਹੋਏ ਨੰਬਰਾਂ ਤੇ ਆਪਾਂ ਨੂੰ ਆਰਡਰ ਪਲੇਸ ਕਰ ਸਕਦੇ ਹੋ। ਤੇ ਲਓ ਜੀ, ਪੂਰਾ ਸੂਟ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ। ਬਾਕੀ ਸਿਲਾਈ ਵੀ ਇਹਦੀ ਜਿਹੜੀ ਬਹੁਤ ਸੋਹਣੀ ਹੋਈ ਹੈ, ਕਿਉਂਕਿ ਇਸ ਫੈਬਰਿਕ ਦੀ ਜਿਹੜੀ ਫਿਨਿਸ਼ਿੰਗ ਹੁੰਦੀ ਹੈ ਤੇ ਬਾਕੀ ਇਹਦੀ ਸਟਿਚਿੰਗ ਹੁੰਦੀ ਹੈ ਹਨਾ, ਤੇ ਇਹਦੀ ਜਿਹੜੀ ਫਿਟਿੰਗ ਹੁੰਦੀ ਹੈ ਉਹ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ, ਕਿਉਂਕਿ ਇਹ ਦੇਖੋ ਕਰਸ਼ ਆਪਣਾ ਸਟੱਫ ਹੈ ਜਿਹੜਾ ਆਪਾਂ ਯੂਜ਼ ਕੀਤਾ। ਤੇ ਬਾਕੀ ਲਓ ਜੀ, ਪ੍ਰੋਪਰ ਸੂਟ ਦੀ ਲੁੱਕ ਤੁਸੀਂ ਵੇਖ ਸਕਦੇ ਹੋ, ਬਹੁਤ ਪਿਆਰਾ ਸੂਟ ਬਣ ਕੇ ਤਿਆਰ ਹੋਇਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਇਹਦੀ ਬਾਟਮ ਤੇ ਦੁਪੱਟਾ ਜਿਹੜਾ ਹਜੇ ਡਾਈ ਹੋਣ ਲਈ ਗਿਆ ਹੋਇਆ। ਦੁਪੱਟਾ ਵੀ ਬਹੁਤ ਜਲਦ ਤੁਹਾਨੂੰ ਇਹ ਸੂਟ ਦੀ ਆਪਾਂ ਪੂਰੀ ਪ੍ਰੋਪਰ ਵੀਡੀਓ ਦਿਖਾਵਾਂਗੇ। ਤੇ ਲਓ ਜੀ, ਬਾਟਮ ਆਪਾਂ ਇਹਦੀ ਜਿਹੜੀ ਵੈਸੇ ਸਟ੍ਰੇਟ ਰੱਖੀ ਹੈ ਹਨਾ, ਤੇ ਪੌਂਚੇ ਵਾਲੀ ਇਹ ਬਾਟਮ ਹੈ ਨਹੀਂਗੀ। ਤੇ ਇਹ ਤੇ ਗੱਲ ਕਰਾਂਗੇ ਵਰਕ ਦੀ, ਤੇ ਵਰਕ ਦੇਖੋ ਆਪਾਂ ਇੰਨਾ ਜ਼ਿਆਦਾ ਵਰਕ ਇਹ ਤੇ ਹੋਇਆ ਵੀ। ਤੇ ਲਓ ਜੀ, ਦੋਨਾਂ ਤੇ ਆਪਾਂ ਇੰਨਾ ਗੈਪ ਛੱਡ ਕੇ ਦੋਨੋਂ ਪਾਸੇ ਦੇਖੋ ਇੱਕ ਫਲਾਵਰ ਇੱਧਰ ਦਿੱਤਾ, ਇੱਕ ਫਲਾਵਰ ਇੱਧਰ ਤੇ ਇੱਕ ਫਲਾਵਰ ਜਿਹੜਾ ਆਪਾਂ ਬਾਟਮ ਤੇ ਦਿੱਤਾ। ਜਦੋਂ ਇਹ ਆਪਾਂ ਪਹਿਨਾਂਗੇ ਤੇ ਇਹ ਬਾਟਮ ਜਿਹੜੀ ਇਹ ਚੀਜ਼ ਆਪਣੀ ਫਰੰਟ ਤੇ ਆਊਗੀ, ਠੀਕ ਹੈ ਜੀ। ਤੇ ਬਹੁਤ ਹੀ ਪਿਆਰੀ ਜੀ ਜਿਹੜਾ ਦੇਖੋ ਸੂਟ ਬਣ ਕੇ ਕੰਪਲੀਟ ਹੋਇਆ। ਸੂਟ ਦੀ ਲੁੱਕ ਆ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਦੁਪੱਟੇ ਨਾਲ ਹੋਰ ਵੀ ਜਿਹੜੇ ਸੂਟ ਦੇ ਚਾਰ ਚੰਦ ਲੱਗਣਗੇ ਜਦੋਂ ਸੂਟ ਇਹਦਾ ਦੁਪੱਟਾ ਰੈਡੀ ਹੋ ਕੇ ਆਊਗਾ। ਤੇ ਲਓ ਜੀ, ਬਹੁਤ ਹੀ ਸੋਹਣਾ ਵਰਕ ਹੈ ਹਨਾ। ਨੀਡਲ ਵਰਕ ਦੇ ਡਿਜ਼ਾਈਨ ਆਪਾਂ ਜਿੰਨੇ ਕੁ ਤੁਹਾਨੂੰ ਸ਼ੋਅ ਕਰ ਦਾਂਗੇ ਓਨੇ ਥੋੜ੍ਹੇ, ਕਿਉਂਕਿ ਇਹਦੇ ਵਿੱਚ ਇੰਨੇ ਕੁ ਜ਼ਿਆਦੇ ਜਿਹੜੇ ਸੂਟਾਂ ਦੇ ਵਿੱਚ ਡਿਜ਼ਾਈਨ ਆ ਚੁੱਕੇ ਨੇ। ਤੇ ਆਪਣੀਆਂ ਭੈਣਾਂ ਜਿਹੜੀਆਂ ਦਿਨ ਪਰ ਰਾਤ ਮਿਹਨਤ ਕਰਕੇ ਇਹ ਸੂਟ ਰੈਡੀ ਕਰਦੀਆਂ ਨੇ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਮਿਹਨਤ ਵਾਲਾ ਕੰਮ ਹੁੰਦਾ। ਬਾਕੀ ਪ੍ਰੋਪਰ ਜਿਹੜਾ ਥ੍ਰੈਡ ਦਾ ਕੰਮ ਹੋਇਆ ਵਾ ਇੱਥੇ ਆਪਾਂ ਮੋਤੀ ਸਿੱਪੀ ਸਿਤਾਰੇ ਦਾ ਕੋਈ ਕੰਮ ਨਹੀਂ ਹੋਇਆ। ਜਿੰਨਾ ਵੀ ਕੰਮ ਹੈ ਇਸ ਸੂਟ ਤੇ ਦੇਖ ਸਕਦੇ ਹੋ, ਸਾਰਾ ਦੇਖੋ ਇਹ ਵਾਲਾ ਥ੍ਰੈਡ ਦਾ ਹੋਇਆ ਵਾ, ਠੀਕ ਹੈ ਜੀ। ਬਾਕੀ ਘੇਰਾ ਤੁਸੀਂ ਹੋਰ ਡਿਜ਼ਾਈਨ ਵੀ ਕੋਈ ਪਵਾ ਸਕਦੇ ਹੋ ਹਨਾ, ਜੋ ਤੁਸੀਂ ਫੋਟੋ ਭੇਜੋਗੇ ਆਪਾਂ ਉਸ ਤਰ੍ਹਾਂ ਦਾ ਡਿਜ਼ਾਈਨ ਵੀ ਤਿਆਰ ਕਰਵਾ ਦਾਂਗੇ, ਕਿਉਂਕਿ ਇਸ ਤਰ੍ਹਾਂ ਦੇ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆਪਣੇ ਕੋਲੇ ਪਏ ਆ। ਜਿਵੇਂ ਤੁਸੀਂ ਸਕਰੀਨਸ਼ਾਟ ਲੈ ਕੇ ਕੋਈ ਵੀ ਸੂਟ ਆਪਣੇ ਕੋਲੇ ਆਰਡਰ ਕਰੋਗੇ ਤੇ ਆਪਾਂ ਡਿਜ਼ਾਈਨ ਵੀ ਜਿਹੜਾ ਨਾਲ ਦੀ ਨਾਲ ਤੁਹਾਡੇ ਨਾਲ ਇਹ ਦੇਖੋ ਸ਼ੇਅਰ ਕਰ ਦਾਂਗੇ। ਤੇ ਬਾਕੀ ਪੂਰਾ ਸੂਟ ਤੁਹਾਨੂੰ ਦਿਖਾਈ ਦਿੱਤਾ। ਤੇ ਲਓ ਜੀ, ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ ਆਪਣੇ ਚੈਨਲ ਤੇ ਬਣੇ ਰਹੋ ਤੇ ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਲਈ ਆਪਣੀ ਇੰਸਟਾਗ੍ਰਾਮ ਆਈਡੀ, ਜਿੱਥੇ ਕਿ ਆਪਣੀਆਂ ਸ਼ਾਰਟ ਵੀਡੀਓ ਪੈਂਦੀਆਂ ਰਹਿੰਦੀਆਂ, Harman boutique ਇੱਕ ਸੌ ਅਠਾਸੀ, ਉੱਥੇ ਜਾ ਕੇ ਉਹਨੂੰ ਵੀ ਫੋਲੋ ਕਰ ਲਓ, ਤਾਂ ਜੋ ਉੱਥੇ ਜਿਹੜੀ ਆਪਣੇ ਨਵੇਂ ਸੂਟਾਂ ਦੀ ਅਪਡੇਟ ਆਉਂਦੀ ਹੈ ਉਹਨੂੰ ਵੀ ਤੁਸੀਂ ਜਾ ਕੇ ਉੱਥੇ ਦੇਖ ਸਕੋ। ਤੇ ਚਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਆ ਇੱਕ ਨਵਾਂ ਵਰਕ ਲੈ ਕੇ, ਨਵਾਂ ਸਟੱਫ ਲੈ ਕੇ ਕੱਲ੍ਹ ਨੂੰ ਇੱਕ ਨਵੀਂ ਜਿਹੀ ਵੀਡੀਓ ਦੇ ਵਿੱਚ। ਇਸੇ ਤਰ੍ਹਾਂ ਜਿਹੜੀ ਸਪੋਰਟ ਕਰਦੇ ਰਹੋ ਤੇ ਬਹੁਤ ਧੰਨਵਾਦ ਜਿਹੜੀਆਂ ਭੈਣਾਂ ਆਪਣੇ ਤੇ ਇੰਨਾ ਟਰਸਟ ਕਰਕੇ ਆਪਣੇ ਸੂਟ ਜਿਹੜੇ ਆਪਣੇ ਤੋਂ ਇਸ ਤਰ੍ਹਾਂ ਦੇ ਰੈਡੀ ਕਰਵਾ ਰਹੀਆਂ ਨੇ ਤੇ ਬਹੁਤ ਜ਼ਿਆਦਾ ਜਿਹੜਾ ਦੇਖੋ ਹਨਾ ਪਸੰਦ ਵੀ ਕਰ ਰਹੀਆਂ, ਕਿਉਂਕਿ ਆਪਾਂ ਕੋਸ਼ਿਸ਼ ਹੁੰਦੀ ਹੈ ਵੀ ਸੂਟ ਆ ਜਿਹੜਾ ਇੱਕ ਤੋਂ ਇੱਕ ਆਪਾਂ ਸੋਹਣਾ ਬਣਾ ਕੇ ਭੇਜੀਏ, ਤਾਂ ਜੋ ਤੁਸੀਂ ਜਦੋਂ ਸੂਟ ਪਹਿਨੋ ਤਾਂ ਤੁਹਾਨੂੰ ਕੋਈ ਪੁੱਛੇ ਵੀ ਸੂਟ ਜਿਹੜਾ ਕਿੱਥੋਂ ਰੈਡੀ ਹੋਇਆ। ਤੇ ਚਲੋ ਜੀ, ਆਪਣੀ ਵੀਡੀਓ ਇੱਥੇ ਹੀ ਐਂਡ ਕਰਦੇ ਹਾਂ। ਕੱਲ੍ਹ ਨੂੰ ਨੈਕਸਟ ਵੀਡੀਓ ਵਿੱਚ ਮਿਲਾਂਗੇ ਨਵਾਂ ਜਾਂ ਹੋਰ ਕੋਈ ਕੰਮ ਕਾਰ ਲੈ ਕੇ। ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। Thank you. ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਹੁਤ ਹੀ ਪਿਆਰਾ ਜਿਹਾ ਦੇਖੋ ਨੀਡਲ ਵਰਕ ਦਾ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ। ਤੇ ਲਓ ਜੀ, ਜਿਹਦੇ ਕਿ ਆਪਾਂ ਬਾਜੂ ਵਰਕ ਇਸ ਤਰ੍ਹਾਂ ਰੈਡੀ ਕੀਤੀ ਹੈ, ਪੂਰੀ ਫਰੰਟ ਤੇ ਆਪਾਂ ਇਸ ਤਰ੍ਹਾਂ ਦੇ ਫਲਾਵਰ ਦਿੱਤੇ ਨੇ ਤੇ ਇਸ ਤਰ੍ਹਾਂ ਆਪਾਂ ਇਹਦਾ ਪੌਂਚਾ ਰੈਡੀ ਕੀਤਾ। ਤੇ ਲਓ ਜੀ, ਘੇਰੇ ਦਾ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਨੀਡਲ ਵਰਕ ਦਾ ਆਪਾਂ ਜਿਹੜਾ ਕ੍ਰਸ਼ ਦੇ ਉੱਪਰ ਇਹ ਸੂਟ ਪੂਰਾ ਬਣਾ ਕੇ ਰੈਡੀ ਕੀਤਾ। ਤੇ ਲਓ ਜੀ, ਇਸ ਤਰ੍ਹਾਂ ਦੇ ਸੂਟ ਆ ਜਿਹੜੇ ਤੁਸੀਂ ਵੀ ਆਪਣੇ ਤੋਂ ਆਨਲਾਈਨ ਬੁਕਿੰਗ ਕਰਕੇ ਸੋਹਣੇ ਸੋਹਣੇ ਤਿਆਰ ਕਰਵਾ ਸਕਦੇ ਹੋ। Thank you.